ਦੋਸਤੋ, ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਭਈਏ ਦੇ ਵੱਲੋਂ ਪੰਜਾਬੀ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈ। ਕੁੜੀ ਦੇ ਵਾਲ ਖਿੱਚੇ ਹਨ ਅਤੇ ਉਸ ਦੇ ਥੱਪੜ ਮਾਰਿਆ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਵੀਡੀਓ ਦਿੱਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਕੈਫੇ ਦੇ ਵਿੱਚ ਭਈਆ ਕੰਮ ਕਰਦਾ ਸੀ ਅਤੇ ਉੱਥੇ ਇੱਕ ਪੰਜਾਬੀ ਕੁੜੀ ਕੰਮ ਕਰਦੀ ਸੀ ਅਤੇ ਉਸੇ ਭਈਏ ਨੇ ਹੀ ਪੰਜਾਬੀ ਕੁੜੀ ਦੇ ਥੱਪੜ ਮਾਰਿਆ ਅਤੇ ਵਾਲ ਵੀ ਖਿੱਚੇ ਤੇ ਉਸ ਤੋਂ ਬਾਅਦ ਨਿਹੰਗ ਸਿੰਘਾਂ ਨੇ ਉਸ ਦਾ ਸੋਧਾ ਲਾਇਆ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਆ ਦਿੱਲੀ ਕੈਫੇ ਦਾ ਭਈਆ ਜੋ ਜੀ, ਇਹਨੇ ਦਿੱਲੀ ਕੈਫੇ 'ਚ ਲੱਗਾ ਆ। ਕੁੜੀ ਇੱਥੇ ਇੱਕ ਨਿਆਣੀ ਕੰਮ ਕਰਦੀ, ਉਹਦੀ ਗੁੱਤੋਂ ਫੜਿਆ ਇਹਨੇ। ਇਹ ਭਈਆ ਜੋ ਤੇ ਕੁੜੀ ਪੰਜਾਬਣ ਜੋ। ਹੁਣ ਦੱਸੋ, ਇਹਨਾਂ ਦੀ ਦਿਲਵਤੀ ਹੋਈ ਕਿ ਨਹੀਂ ਹੋਈ? ਇਹਦੇ ਕੋਲ ਹੁਣ ਲੱਗੇ ਆ ਮਾਫੀਆਂ ਮੰਗਵਾਉਣ, ਇਹਦਾ ਲੱਗਾ ਜੋ ਸੋਧਾ ਲੱਗਣ। ਇਹਦਾ ਫੋਨ ਕੱਢੋ, ਫੋਨ ਨਾ ਟੁੱਟ। ਓਏ, ਪਿੱਛੇ ਹਟ ਜਾ, ਪਿੱਛੇ ਹਟ ਜਾ, ਹਟ ਜਾ ਪੁੱਤ, ਪਿੱਛੇ ਹਟ ਜਾ, ਪਿੱਛੇ ਹਟ ਜਾ। ਇੱਧਰ ਦੇਖੋ ਜੀ, ਆਹ ਮੁੰਡਾ ਦਿੱਲੀ ਕੈਫੇ ਵਿੱਚ ਲੱਗਾ ਆ, ਭਈਆ ਆ। ਇਹਨੇ ਪੰਜਾਬੀ ਕੁੜੀ ਕੰਮ ਕਰਦੀ, ਉਹਦੇ ਜੂੜੇ ਤੋਂ ਫੜਿਆ। ਇਹਨਾਂ ਨੂੰ ਇਹ ਕਿੰਨੇ ਹੱਕ ਦਿੱਤਾ, ਮੈਨੂੰ ਦੱਸੋ ਇਹ ਗੱਲ ਪਹਿਲਾਂ। ਮੁੜ ਕੇ ਕਹਿੰਦੇ ਸਿੰਘ ਮਾਫੀ ਮੰਗੋ। ਕੁੜੀ ਕਿੱਥੇ ਆ? ਕੁੜੀ ਕਿੱਥੇ ਆ? ਇੱਧਰ ਆ ਪੁੱਤ, ਇੱਧਰ ਆ, ਇੱਧਰ ਆ। ਇਹ ਪਹਿਲਾਂ ਪਹਿਲਾਂ ਪੁੱਛ ਕਿਆ ਮੇਰੀ ਭੈਣ ਆ, ਮੇਰੀ ਭੈਣ ਦਾ ਸੀ ਕਿਆ ਗੱਲ ਮੱਥਾ ਟੇਕੋ, ਐਸੇ ਦੋਨੋਂ ਪੈਰਾਂ ਤੇ ਟੇਕੋ, ਦੋਨੋਂ ਪੈਰਾਂ ਤੇ ਟੇਕੋ। ਪਹਿਲਾਂ ਗੱਲ ਸੁਣ ਮੇਰੀ, ਅੱਜ ਤੜ आगे से ऐसा काम करोगे ਤੁਸੀਂ? ਉਹ ਬਾਕੀ ਵੀ ਸੁਣ ਲੈਣ ਭਈਏ।
ਦੋਸਤੋ, ਤੁਸੀਂ ਕਹਿਣਾ ਚਾਹੋਗੇ ਨਿਹੰਗ ਸਿੰਘਾਂ ਦੀ ਕਾਰਵਾਈ ਬਾਰੇ? ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਦੱਸਣਾ ਅਤੇ ਅਜਿਹੀਆਂ ਹੋਰ ਲੇਟੈਸਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।